ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਹੁਣ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਜਿਹੜੀ ਆਪਣੀ ਕਣਕ ਦੀ ਫਸਲ ਹੈ ਨਿਸਾਰੇ ਤੇ ਆ ਗਈ ਹੈ ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਅਲੱਗ-ਅਲੱਗ ਵੈਰਾਈਟੀ ਜਿਹੜੀ ਕਿਸਾਨਾਂ ਦੇ ਖੇਤਾਂ ਵਿੱਚ ਲਗਾਈ ਹੋਈ ਹੈ। ਤੇ ਅੱਜ ਆਪਾਂ ਗੱਲ ਕਰਨੀ ਆ ਕਣਕ ਦੇ ਨਿਸਾਰੇ ਸਮੇਂ ਆਪਾਂ ਨੂੰ ਕਿਹੜੀ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੁੰਦੀ ਹੈ, ਤਾਂ ਕਿ ਜਿਹੜੀ ਆਪਣੀ ਕਣਕ ਹੈ ਪੂਰਾ ਬੰਪਰ ਝਾੜ ਆਪਾਂ ਲੈ ਸਕੀਏ, ਕਣਕ ਆਪਣੀ ਇੱਕ ਸਾਰ ਨਿਸਾਰਾ ਕਰੇ ਤੇ ਪੂਰੀ ਵਧੀਆ ਜਿਹੜੀ ਪ੍ਰੋਪਰ ਸਾਈਜ਼ ਦੀ ਜਿਹੜੀ ਬੱਲੀ ਤੇ ਦਾਣਿਆਂ ਦਾ ਪ੍ਰੋਪਰ ਵਜ਼ਨ ਹੋਵੇ। ਤੇ ਵੱਧ ਤੋਂ ਵੱਧ ਦਾਣਿਆਂ ਦੇ ਲਈ ਤੇ ਮੋਟੇ ਦਾਣਿਆਂ ਦੇ ਲਈ ਆਪਾਂ ਕਿਹੜੀ ਸਪਰੇਅ ਕਰ ਸਕਦੇ ਹੈ, ਸਪਰੇਅ ਕਰਨ ਦਾ ਸਹੀ ਸਮਾਂ ਕਦੋਂ ਹੈ, ਕਦੋਂ ਆਪਾਂ ਨੂੰ ਜਿਹੜੀ ਸਪਰੇਅ ਕਰ ਦੇਣੀ ਚਾਹੀਦੀ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ। ਤੇ ਤੁਸੀਂ ਬਸ ਕੀ ਕਰਨਾ, ਆਪਣੀ ਵੀਡੀਓ ਨੂੰ ਸ਼ੇਅਰ ਕਰਨਾ ਹੈ ਤਾਂ ਕਿ ਹੋਰ ਆਪਣੇ ਦੋਸਤ ਮਿੱਤਰਾਂ ਤੱਕ ਜਿਹੜੀ ਆਪਣੀ ਜਾਣਕਾਰੀ ਪਹੁੰਚ ਸਕੇ। ਤੇ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਸਾਰਿਆਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ। ਤੇ ਅੱਜ ਜਿਵੇਂ ਤੁਸੀਂ ਕਣਕ ਦੇਖ ਰਹੇ ਹੋ, ਜਿਹੜੀ ਆ ਕਣਕ ਆ ਅੱਸੀ ਤੋਂ ਪਚਾਸੀ ਦਿਨ ਦੀ ਹੋ ਚੁੱਕੀ ਹੈ। ਉਹ ਕਣਕ ਜਦੋਂ ਜਿਹੜੀ ਆਪਣੀ ਕਣਕ ਨੇ ਝੰਡਾ ਪੱਤਾ ਕੱਢ ਲਿਆ, ਮਤਲਬ ਤੁਹਾਨੂੰ ਖੇਤ ਦੇ ਵਿੱਚ ਨਜ਼ਰ ਆਊਗਾ ਵੀ ਉੱਪਰ ਜਿਹੜਾ ਚੌੜਾ ਜਿਹਾ ਪੱਤਾ ਨਿਕਲ ਰਿਹਾ। ਇਹ ਜਿਹੜਾ ਸਹੀ ਸਮਾਂ ਹੁੰਦਾ ਜਿਹੜਾ ਆਪਾਂ ਕਣਕ ਨੂੰ ਜਿਹੜੀ ਤਾਕਤ ਦੇਣ ਦਾ ਜਿਹੜਾ ਸਹੀ ਸਮਾਂ ਹੁੰਦਾ, ਮਤਲਬ ਕਿ ਆਪਾਂ ਕੋਈ ਵੀ ਕਾਰਵਾਈ ਆਪਾਂ ਕਰਨੀ ਹੈ ਤਾਕਤ ਦੇਣ ਵਾਸਤੇ, ਆਪਾਂ ਕੋਈ ਵੀ ਆਪਾਂ ਜਿਵੇਂ ਜ਼ਿੰਕ ਹੋ ਗਿਆ, ਐਨ ਪੀ ਕੇ ਹੋ ਗਿਆ, ਬੋਰਨ ਹੋ ਗਿਆ, ਇਹ ਕਿਸੇ ਵੀ ਕਿਸਮ ਦੀ ਆਪਾਂ ਸਪਰੇਅ ਕਰਨ ਦਾ ਜਿਹੜਾ ਇਹ ਨਿਸ਼ਾਨੀ ਹੁੰਦੀ ਹੈ ਵੀ ਜਦੋਂ ਝੰਡਾ ਪੱਤਾ ਨਿਕਲਿਆ ਹੈ ਉਦੋਂ ਜਿਹੜੀ ਆਪਣੀ ਕਣਕ ਦੇ ਵਿੱਚ ਜਿਹੜੀ ਗੋਭ ਦੇ ਵਿੱਚ ਜਿਹੜੀ ਮੁੰਜਰ ਵਾਹਨੀ ਜਿਹੜੀ ਸ਼ੁਰੂ ਹੋ ਜਾਂਦੀ ਹੈ। ਐਨ ਪੀ ਕੇ ਦਾ ਇਹੀ ਸਮਾਂ ਹੁੰਦਾ ਵੀ ਅੱਸੀ ਤੋਂ ਪਚਾਸੀ ਦਿਨ ਦੀ ਕਣਕ ਦੇ ਉੱਤੇ ਆਪਾਂ ਨੂੰ ਐਨ ਪੀ ਕੇ ਦੀ ਆਪਾਂ ਸਪਰੇਅ ਕਰ ਸਕਦੇ ਹਾਂ ਜੇ ਤੁਸੀਂ ਕਰਨਾ ਚਾਹੁੰਦੇ ਹੋ। ਬੋਰਨ ਲਾਜ਼ਮੀ ਤੁਸੀਂ ਕਰਨਾ ਹੈ, ਐਨ ਪੀ ਕੇ ਤੇ ਬੋਰਨ ਦੀ ਸਪਰੇਅ ਤੁਸੀਂ ਲਾਜ਼ਮੀ ਕਰਨੀ ਹੈ। ਜੇ ਤੁਸੀਂ ਜ਼ਿੰਕ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜ਼ਿੰਕ ਵੀ ਐਡ ਕਰ ਸਕਦੇ ਹੋ, ਕਿਉਂਕਿ ਮੇਨ ਜਿਹੜਾ ਜਦੋਂ ਆਪਣੀ ਕਣਕ ਨੇ ਨਿਸਾਰਾ ਕਰਨਾ ਹੈ, ਗੋਭ ਦੇ ਵਿੱਚ ਆਉਣਾ ਹੈ, ਦਾਣੇ ਜਦੋਂ ਬਣਨੇ ਸ਼ੁਰੂ ਹੋਣਗੇ ਤਾਂ ਜਿਹੜਾ ਮੇਨ ਜਿਹੜੀ ਕਣਕ ਨੂੰ ਪੋਟਾਸ਼ ਦੀ ਜ਼ਰੂਰਤ ਹੁੰਦੀ ਹੈ, ਤੇ ਇਸ ਕਰਕੇ ਆਪਾਂ ਜਿਹੜੀ ਐਨ ਪੀ ਕੇ ਦੀ ਆਪਾਂ ਸਪਰੇਅ ਕਰਦੇ ਹੁੰਦੇ ਆ, ਜਿਵੇਂ ਤੇਰਾਂ ਜ਼ੀਰੋ ਪੰਤਾਲੀ, ਪੰਤਾਲੀ ਪਰਸੈਂਟ ਉਹਦੇ ਵਿੱਚ ਪੋਟਾਸ਼ ਹੈ, ਜ਼ੀਰੋ ਬਵੰਜਾ ਚੌਂਤੀ ਉਹਦੇ ਵਿੱਚ ਚੌਂਤੀ ਪਰਸੈਂਟ ਪੋਟਾਸ਼ ਹੈ। ਇਸ ਕਰਕੇ ਆਪਾਂ ਇਹਨਾਂ ਐਨ ਪੀ ਕੇ ਦੀ ਸਪਰੇਅ ਕਰਦੇ ਹੁੰਦੇ ਆ, ਕਿਉਂਕਿ ਇਹਨਾਂ ਦੇ ਵਿੱਚ ਪੋਟਾਸ਼ ਹੈ ਤੇ ਪੋਟਾਸ਼ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ। ਤੇ ਬੋਰਨ ਦਾ ਕੰਮ ਕੀ ਹੁੰਦਾ? ਬੋਰਨ ਦਾ ਵੀ ਬਹੁਤ ਕ ਵਧੀਆ ਜਿਹੜਾ ਕਣਕ ਦੇ ਵਿੱਚ ਰੋਲ ਹੈ, ਇਸ ਕਰਕੇ ਆਪਾਂ ਨੇ ਵੀਹ ਪਰਸੈਂਟ ਵਾਲਾ ਬੋਰਨ ਜ਼ਰੂਰ ਵਰਤਣਾ ਹੈ ਤੇ ਅੱਸੀ ਤੋਂ ਸੌ ਗ੍ਰਾਮ ਤੱਕ ਆਪਾਂ ਇਹਦੀ ਜਿਹੜੀ ਡੋਜ਼ ਵਰਤ ਸਕਦੇ ਹਾਂ।
ਵੱਧ ਡੋਜ਼ ਆਪਾਂ ਬਿਲਕੁਲ ਨਹੀਂ ਪਾਉਣੀ, ਕਿਉਂਕਿ ਕਈ ਵੀਰ ਭਰਾ ਕੀ ਕਰਦੇ ਆ, ਡੋਜ਼ ਵੱਧ ਪਾ ਦਿੰਦੇ ਨੇ, ਫਿਰ ਜਿਹੜੀ ਆਪਣੀ ਕਣਕ ਦੀ ਆ ਨੋਕਾਂ ਸੜਨੀ ਆ ਜਿਹੜੀ ਆ ਸਟਾਰਟ ਹੋ ਜਾਂਦੀ ਹੈ, ਮਤਲਬ ਸੜ ਜਾਂਦੀਆਂ ਨੇ ਆਪਣੀ ਕਣਕ ਦੀਆਂ ਨੋਕਾਂ। ਅਤੇ ਬਾਕੀ ਵੀਰ ਭਰਾ ਪੁੱਛ ਰਹੇ ਤੇ ਵੀ ਸਾਡੇ ਜਿਹੜਾ ਹੁਣ ਜਿਹੜਾ ਵੈਦਰ ਹੈ ਪੂਰੇ ਪੰਜਾਬ ਦੇ ਵਿੱਚ, ਜਿਹੜਾ ਮੀਂਹ ਪੈ ਕੇ ਵੀ ਹਟਿਆ ਅਤੇ ਕੁਝ ਕੁ ਦਿਨ ਬਾਅਦ ਜਿਹੜਾ ਮੀਂਹ ਦੱਸ ਵੀ ਰਿਹਾ, ਅਤੇ ਕਈ ਵੀਰ ਭਰਾਵਾਂ ਦੇ ਕਣਕ ਦੇ ਵਿੱਚ ਪਾਣੀ ਖੜ੍ਹ ਗਿਆ। ਵੀਰ ਭਰਾ ਕਹਿ ਰਹੇ ਆ ਵੀ ਅਸੀਂ ਜਿਹੜੀ ਦਸ ਤੋਂ ਪੰਦਰਾਂ ਦਿਨ ਸਪਰੇਅ ਕਰ ਨਹੀਂ ਸਕਦੇ। ਕੋਈ ਵੀ ਟੈਨਸ਼ਨ ਨਾ ਲਓ ਤੁਸੀਂ, ਕਿਉਂਕਿ ਜੇ ਆਪਾਂ ਨੂੰ ਸੌ ਪਰਸੈਂਟ ਨਤੀਜੇ ਨਹੀਂ ਮਿਲਣਗੇ, ਅੱਸੀ ਪਰਸੈਂਟ ਰਿਜ਼ਲਟ ਤਾਂ ਆਪਾਂ ਨੂੰ ਜ਼ਰੂਰ ਮਿਲੂਗਾ। ਤੁਸੀਂ ਸਪਰੇਅ ਨੂੰ ਰੋਕ ਕੇ ਵੀ ਕਰ ਸਕਦੇ ਹੋ। ਜਦੋਂ ਤੁਹਾਡੀ ਕਣਕ ਮੰਨ ਕੇ ਚੱਲੋ ਜੇ ਨਿਸਾਰਾ ਸਟਾਰਟ ਵੀ ਕਰਤਾ, ਇੱਕ ਦੋ ਪਰਸੈਂਟ ਨਿਸਾਰਾ ਸਟਾਰਟ ਵੀ ਕਰਤਾ, ਉਦੋਂ ਵੀ ਜਿਹੜੀ ਤੁਸੀਂ ਐਨ ਪੀ ਕੇ ਬੋਰਨ ਇਹਨਾਂ ਦੀ ਸਪਰੇਅ ਕਰ ਸਕਦੇ ਹੋ। ਅਤੇ ਜਦੋਂ ਵੀ ਤੁਸੀਂ ਸਪਰੇਅ ਕਰਨੀ ਹੈ, ਵੈਦਰ ਤੁਸੀਂ ਜ਼ਰੂਰ ਚੈੱਕ ਕਰਨਾ, ਕਿਉਂਕਿ ਅੱਜ ਛੱਬੀ ਜਨਵਰੀ ਹੋ ਗਈ ਅਤੇ ਹੁਣ ਜਿਹੜਾ ਇੱਕ ਜਨਵਰੀ ਤੱਕ ਜਿਹੜਾ ਵੈਦਰ ਹੈ ਉਹ ਖਰਾਬ ਹੈ, ਮਤਲਬ ਬੱਦਲਵਾਈ ਰਹੂਗੀ, ਮੀਂਹ ਦੀ ਸੰਭਾਵਨਾ, ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਵੀ ਸਕਦਾ। ਅਤੇ ਦੋ ਫਰਵਰੀ ਤੋਂ ਬਾਅਦ ਜਿਹੜਾ ਮੌਸਮ ਠੀਕ ਹੋਣ ਦੀ ਸੰਭਾਵਨਾ। ਤੁਸੀਂ ਆਪਣੇ ਆਪਣੇ ਇਲਾਕੇ ਦਾ ਵੈਦਰ ਚੈੱਕ ਕਰਕੇ ਤੁਸੀਂ ਸਪਰੇਅ ਕਰਨੀ ਹੈ, ਕਿਉਂਕਿ ਕਈ ਵਾਰ ਆਪਾਂ ਵੈਦਰ ਚੈੱਕ ਨਹੀਂ ਕਰਦੇ, ਸਪਰੇਅ ਕਰਨ ਤੋਂ ਬਾਅਦ ਮੀਂਹ ਪੈ ਜਾਂਦਾ ਹੈ, ਫਿਰ ਉਸ ਚੀਜ਼ ਦਾ ਆਪਾਂ ਨੂੰ ਕੋਈ ਵੀ ਫਾਇਦਾ ਨਹੀਂ ਮਿਲਦਾ। ਆਪਣੇ ਪੈਸੇ ਦੀ ਵੀ ਬਰਬਾਦੀ ਹੈ, ਦਵਾ ਨੇ ਕੰਮ ਵੀ ਨਹੀਂ ਕਰਨਾ ਅਤੇ ਬਾਕੀ ਜਿਹੜੀ ਆਪਾਂ ਮਿਹਨਤ ਕਰਨੀ ਉਹ ਅਲੱਗ ਤੋਂ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਹੁਣ ਜਿਹੜੀ ਆਪਣੇ ਇਸ ਚੈਨਲ 'ਤੇ ਕਣਕ ਦੇ ਰਿਲੇਟਡ ਵੀਡੀਓ ਆਪਾਂ ਪਾਉਂਦੇ ਰਵਾਂਗੇ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਹੋਰ ਆਪਾਂ ਕਿਹੜੀ ਕਿਹੜੀ ਵੀਡੀਓ ਅਪਲੋਡ ਕਰੀਏ ਕਣਕ ਦੇ ਸੰਬੰਧਿਤ, ਤੁਹਾਡੇ ਕੀ ਕੀ ਸਵਾਲ ਹੈ, ਕੀ ਕੀ ਤੁਹਾਡੇ ਜਿਹੜੇ ਰਿਜ਼ਲਟ ਰਹੇ ਨੇ ਕਣਕ ਦੇ ਝਾੜ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।